ਹਾਂਜੀ ਸਰ, ਕੀ ਨਾਮ ਹੈ?
ਰਮੇਸ਼ ਕੁਮਾਰ।
ਅ, ਸਰ ਕੀ ਹੋਇਆ ਸੀ ਮਾਮਲਾ ਪੂਰਾ? ਦੁਕਾਨ ਤੇ ਕਹਿੰਦੇ ਲੁੱਟ ਦੀ ਫਿਰਾਕ ਨੂੰ।
ਮੈਂ ਤਾਂ ਰੋਟੀ ਲੈਣ ਗਿਆ ਸੀ ਦੁਪਹਿਰੇ, ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ, ਤੇ ਬੱਚਿਆਂ ਨੇ ਦੱਸਿਆ ਮੈਨੂੰ ਵੀ ਤਿੰਨ ਬੰਦੇ ਐਕਟਿਵਾ ਉਹਨਾਂ ਨੇ ਉਹ ਅੱਗੇ ਲਾਈ ਹੋਈ ਸੀਗੀ, ਤਿੰਨ ਬੰਦੇ ਐਕਟਿਵਾ ਤੇ ਆਏ ਆ ਤੇ ਆਪਣਾ ਨ- ਮੂੰਹ ਢਕੇ ਹੋਏ ਸੀਗੇ, ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਰੁਮਾਲ ਥੱਲੇ ਕਰ ਲਓ, ਉਹਨਾਂ ਨੇ ਕੀਤਾ ਨਹੀਂ। ਦੂਜੀ ਵਾਰੀ ਫੇਰ ਕਿਹਾ ਰੁਮਾਲ ਥੱਲੇ ਕਰ ਲਓ, ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ, ਤੇ ਬੇਟੇ ਨੇ ਮੰਮੀ ਨੂੰ ਕਿਹਾ, ਕਹਿੰਦਾ ਮੰਮੀ ਕੰਮ ਖਰਾਬ ਲੱਗਦਾ ਵਾ ਵੀ ਤੁਸੀਂ ਆਪਣਾ ਉਹ ਦਰਵਾਜ਼ਾ ਬੰਦ ਕਰ ਲਓ।
ਹੂੰ ਹਾਂ,
ਉਹ ਦਰਵਾਜ਼ਾ ਉਹਨਾਂ ਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕੋ ਦਮ ਦਾਤਰ ਦਾਤਰਾ ਕੱਢ ਲਿਆ।
ਤੇਜ਼ ਧਾਰ ਹਥਿਆਰ ਸੀ?
ਹਾਂਜੀ ਹਾਂ, ਤੇਜ਼ ਧਾਰ ਹਥਿਆਰ ਸੀ, ਦੋ ਬੰਦਿਆਂ ਨੇ ਕੱਢੇ, ਇੱਕ ਕੋਲ ਛੋਟਾ ਸੀ, ਇੱਕ ਕੋਲ ਵੱਡਾ ਸੀ।
ਹਥਿਆਰ ਸੀ। ਹਾਂ ਹਾਂ
ਤੇ ਫਿਰ ਉਹਨਾਂ ਨੇ ਆਪਣਾ ਖੜਕਾਇਆ ਵਾ, ਕਿਹਾ ਵਾ ਮੂੰਹ ਨਾਲ ਵੀ ਵੀ ਖੋਲ੍ਹੋ, ਖੋਲ੍ਹ ਦੋ ਨਹੀਂ ਤਾਂ ਮੈਂ ਤੋੜ ਦਾਂਗੇ।
ਹੂੰ
ਫਿਰ ਉਹ ਉਹ ਬਾਹਰੋਂ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਨਾ, ਤੇ ਉਹ ਬਾਹਰੋਂ ਆਈ, ਉਹ ਦੇਖਿਆ ਉਹਨੇ ਵੀ ਇੱਧਰ ਰੌਲਾ ਪੈ ਰਿਹਾ, ਤੇ ਬੇਟੇ ਨੇ ਕਿਹਾ ਵੀ ਉੱਧਰ ਦੂਸਰੇ ਦਫ਼ਤਰ ਆ, ਸਾਡਾ ਟਿਕਟਾਂ ਦਾ ਦਫ਼ਤਰ ਆ, ਵੀ ਉਹਨਾਂ ਨੇ ਮੁੰਡਿਆਂ ਨੂੰ ਬੁਲਾ ਕੇ ਲਿਆ ਇੱਧਰੋਂ।
ਹੂੰ
ਤੇ ਉਹ ਫਿਰ ਬਾਹਰ ਭੱਜੀ ਨਾ, ਉਹਨੂੰ ਫੜਨ ਵਾਸਤੇ ਤਿੰਨੇ ਬਾਹਰ ਬ- ਨਿਕਲ ਗਏ, ਫਿਰ ਭੱਜ ਗਏ ਉਹ ਵੀ।
ਹੂੰ ਬਾਹਰ ਨਿਕਲ ਗਏ।
ਹਾਂ, ਸੜਕ ਦੇ ਐਂ ਦੌੜਦੇ ਗਏ ਆ,
ਤੇ ਲੁੱਟ ਦੀ ਫਰਾਕ ਨੂੰ ਅੰਜਾਮ ਦੇਣ ਆਏ ਸੀ, ਕੁਝ ਲੈ ਕੇ ਵੀ ਗਏ ਨੇ?
ਲੈ ਕੇ ਨਹੀਂ ਗਏ, ਮਤਲਬ ਲੁੱਟਣ ਵਾਸਤੇ ਹੀ ਆਏ ਸੀਗੇ।
ਨਾ ਕਾਮਯਾਬ ਰਹੇ। ਹਾਂ,
ਜਦ ਕਿ ਉਹ ਬੰਦ ਕਰ ਲਿਆ ਤਾਂ ਉਹਦੇ ਕਰਕੇ ਫਿਰ ਬ ਕੈਸ਼ ਵੀ ਬਚ ਗਿਆ ਤੇ ਉਹ ਵੀ ਜਾਨ ਮਾਲ ਜਾਨ ਵੀ ਬਚ ਗਈ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ? ਇਹ ਕਦੋਂ ਦਾ ਮਾਮਲਾ ਇਹ?
ਹਾਂਜੀ ਹਾਂਜੀ, ਰਾਤੀ ਕਰਤੀ ਸੀ ਕੱਲ੍ਹ ਸਾਢੇ ਤਿੰਨ, ਸਾਢੇ ਤਿੰਨ, ਤਿੰਨ ਪੈਂਤੀ ਦੀ ਗੱਲ ਆ।
ਅਹ ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ, ਕਾਫੀ ਭੀੜ ਭਾੜ ਵਾਲਾ ਏਰੀਆ, ਉਸ ਦੇ ਬਾਵਜੂਦ ਵੀ ਜਿਹੜੇ ਬੜੀ ਹਿੰਮਤ ਦਿਖਾ ਕੇ ਲੁੱਟ ਕਰਨ ਆਏ ਸੀਗੇ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਸ਼ਰੇਆਮ ਆਏ ਉਹ ਤਾਂ।
ਹਾਂ, ਠੀਕ ਹੈ। ਹਾਂਜੀ, ਕੀ ਨਾਮ ਹੈ ਸਰ?
ਹਾਂ ਸਰ, ਡਾਕਟਰ ਸਾਹਿਲ।
ਸਰ, ਕਿੱਦਾਂ ਦੇਖਦੇ ਹੋ ਐਡਾ ਭੀੜ ਭਾੜ ਵਾਲੇ ਏਰੀਆ ਦੇ ਵਿੱਚ ਜਿਹੜਾ ਲੁੱਟ ਦੀ ਫਰਾਕ ਨੂੰ?
ਸਰ, ਸ਼ਰੇਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ। ਗੁੰਡਿਆਂ ਦੀ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ, ਇਹਦੇ ਬਾਵਜੂਦ ਤੇਜ਼ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ, ਇਹਦਾ ਮਤਲਬ ਕਿ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ। ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਉਣ, ਤਾਂ ਕਿ ਗੁੰਡਾ ਅਨਸਰਾਂ ਤੇ ਥੋੜੀ ਜਿਹੀ ਨਕੇਲ ਪਈ ਜਾਵੇ। ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ।